ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel. So ਅੱਜ ਅਸੀਂ ਦੇਖਾਂਗੇ ਕਿਵੇਂ ਅਸੀਂ ਕੀਤੀ ਦੀਵਾਲੀ ਦੀ ਸਫਾਈ। ਸੋ ਦਿਨ ਦੀ ਸ਼ੁਰੂਆਤ ਕੀਤੀ, ਪਹਿਲਾਂ ਦੁੱਧ ਗਰਮ ਕੀਤਾ, ਤੇ ਨਾਲ ਹੀ ਸੋਚਿਆ ਰੋਟੀ ਬਣਾਈਏ, ਤੇ ਮੈਂ ਰੋਟੀ ਬਣਾਉਣੀ ਸ਼ੁਰੂ ਕੀਤੀ, ਨਾਲ ਦੁੱਧ ਗਰਮ ਰੱਖਿਆ। Then ਸਫਾਈ ਤੇ ਅਸੀਂ ਆਏ। ਪਹਿਲਾਂ ਤਾਂ ਸਾਰਾ ਸਮਾਨ ਐਗਜ਼ੈਕਟਲੀ ਅਸੀਂ ਬਾਹਰ ਕੱਢਿਆ, ਸੋ that ਅਸੀਂ ਡੀਪ ਕਲੀਨਿੰਗ ਕਰ ਸਕੀਏ। ਇਹ ਡੋਲ ਵਿੱਚ ਥੋੜ੍ਹੇ ਬਾਬਾ ਜੀ ਦੀ ਫੋਟੋ ਐਂਡ ਸਾਰਾ ਕੁਝ ਅਸੀਂ ਲਾ ਲਿਆ। ਅਸੀਂ ਇਹਦੀ ਪੂਰੀ ਕਲੀਨਿੰਗ ਕੀਤੀ। ਉਸ ਤੋਂ ਬਾਅਦ ਹੋ ਗਈ ਦੁਪਹਿਰ, ਫਿਰ ਮੈਂ ਫਿਰ ਰੋਟੀ ਵੱਲ ਗਈ ਐਂਡ ਅਸੀਂ ਥੱਕ ਵੀ ਗਏ ਸੀ, ਰੋਟੀ ਬਣਾਈ। Then ਫਿਰ ਅਸੀਂ ਆ ਗਏ ਬਾਬਾ ਵਾਲੇ ਕਮਰੇ ਦੇ ਵਿੱਚ, ਉਹਦੀ ਸਫਾਈ ਕੀਤੀ, ਸਾਰੀਆਂ ਫੋਟੋ ਲਾਈਆਂ ਐਂਡ ਉਹਨਾਂ ਦੀ ਚੰਗੀ ਤਰ੍ਹਾਂ ਮੈਂ ਉਹਨਾਂ ਨੂੰ ਸਾਫ਼ ਕੀਤਾ ਸਾਫ਼ ਕੱਪੜੇ ਦੇ ਨਾਲ। ਐਂਡ then ਪੂਰੀ ਸਫਾਈ ਤੋਂ ਬਾਅਦ ਅਸੀਂ ਫੋਟੋਆਂ ਰੂਮ ਦੇ ਵਿੱਚ ਟਿਕਾਈਆਂ। Then ਫਿਰ ਅਸੀਂ ਨੈਕਸਟ ਆਪਣਾ ਸਟੈਪ ਕੀਤਾ ਜਿਹੜਾ ਉਹ ਸੀਗਾ, ਅਸੀਂ ਸਾਰੇ ਜਾਲੇ ਲਾਏ, ਜਾਲੇ ਲਾਏ ਚੰਗੀ ਤਰ੍ਹਾਂ, ਸਾਰੀਆਂ ਦੀਵਾਰਾਂ ਸਾਫ਼ ਕੀਤੀਆਂ because ਬਹੁਤ ਜ਼ਿਆਦਾ ਜਾਲੇ ਲੱਗੇ ਸੀ। Then ਪੱਖੇ ਵੀ ਅਸੀਂ ਸਾਫ਼ ਕੀਤੇ, ਦੇਖੋ ਕਿੰਨੇ ਵਾਈਟ ਹੋ ਗਏ ਆ। Then ਫਿਰ ਅਸੀਂ ਆਹ ਸ਼ੈਲਫਾਂ ਦੇ ਵਿੱਚੋਂ ਸਮਾਨ ਜਿਹੜਾ ਕੱਢਿਆ, ਇਹਨਾਂ ਨੂੰ ਸ਼ੈਲਫਾਂ ਨੂੰ ਸਾਫ਼ ਕੀਤਾ। Then ਮੈਂ ਸਾਰਾ ਝਾੜੂ ਲਾਇਆ, ਸਾਰਾ ਡਸਟ ਕੱਢਿਆ। Then ਫਿਰ ਇਹ ਅਸੀਂ ਪੂਰੀ ਕਲੀਨ ਕਰਤਾ ਸੀ। Then ਸ਼ਾਮ ਦਾ ਟਾਈਮ ਹੋ ਗਿਆ, ਚਾਹ ਪੀਤੀ ਰਸ ਦੇ ਨਾਲ। ਫਿਰ ਆ ਗਿਆ ਸ਼ਾਮ ਦਾ ਟਾਈਮ, then ਤੜਕਾ ਲਾਇਆ ਮੈਂ ਸਾਗ ਨੂੰ। Then ਸਾਗ ਇੱਥੇ ਤਿਆਰ ਆ, ਦਾ ਨਾਲ ਅਸੀਂ ਬਣਾਈਆਂ ਰੋਟੀਆਂ। Then ਰੋਟੀਆਂ ਵੀ ਤਿਆਰ ਹੋ ਗਈਆਂ। ਇਹ ਸੀਗਾ ਅੱਜ ਆਪਣਾ ਸ਼ਡਿਊਲ। ਬਾਬਾ ਜੀ ਦਾ ਨਾਮ ਜਪ ਕੇ ਅਸੀਂ ਆਪਣਾ ਡੇ ਦਾ ਐਂਡ ਕੀਤਾ। Thank you.